ਅਸੀਂ ਅੱਜ ਸਾਰੇ ਬਠਿੰਡਾ ਸ਼ਹਿਰ ਦੇ ਜਿਹੜੇ ਵਲੰਟੀਅਰ ਹੈ, ਮੇਰੇ ਨਾਲ ਔਰ ਜਤਿੰਦਰ ਭੱਲਾ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ ਪ੍ਰਧਾਨ ਨੇ ਸਾਡੇ ਜ਼ਿਲ੍ਹੇ ਦੇ, ਔਰ ਸਾਡੇ ਸਾਰੇ ਸਾਥੀ ਵਲੰਟੀਅਰ ਖੜ੍ਹੇ ਹੈ, ਬਲਾਕ ਪ੍ਰਧਾਨ ਖੜ੍ਹੇ ਹੈ। ਅੱਜ ਅਸੀਂ ਇਹ ਖੁਸ਼ੀ ਸਾਂਝੀ ਕਰਨ ਵਾਸਤੇ ਇੱਕ ਦੂਜੇ ਨਾਲ ਇੱਥੇ ਇਕੱਤਰ ਹੋਏ ਹਾਂ ਕਿ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਜਿਹੜਾ ਸਾਡਾ ਕੈਂਡੀਡੇਟ ਹੈ, ਬਹੁਤ ਵੱਡੇ ਫਰਕ ਦੇ ਨਾਲ, ਵੱਡੀ ਲੀਡ ਦੇ ਨਾਲ ਉੱਥੇ ਜਿੱਤਿਆ। ਔਰ ਇਸ ਦੇ ਨਾਲ ਜਿਸ ਤਰੀਕੇ ਦੇ ਨਾਲ ਉੱਥੇ ਸਾਡੇ ਵਲੰਟੀਅਰਸ ਨੇ, ਲੀਡਰ ਸਾਹਿਬਾਨ ਨੇ, ਸੀਐਮ ਸਾਹਿਬ ਨੇ, ਪਾਰਟੀ ਦੀ ਆਰਗੇਨਾਈਜੇਸ਼ਨ ਨੇ ਕੰਮ ਕੀਤਾ, ਉਹਨਾਂ ਨੇ ਇਹ ਦਿਖਾਤਾ ਕਿ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਉਹ ਲੋਕਾਂ ਦੇ ਵਿੱਚ ਜਾ ਕੇ ਘਰ ਕਰ ਗਈਆਂ ਔਰ ਲੋਕ ਆਮ ਆਦਮੀ ਪਾਰਟੀ ਦੇ ਨਾਲ ਚੱਲ ਰਹੇ ਨੇ। ਦੂਜੀਆਂ ਜਿਹੜੀਆਂ ਪਾਰਟੀਆਂ ਸੀ, ਉਹਨਾਂ ਨੇ ਬੇਸ਼ੱਕ ਕੋਸ਼ਿਸ਼ ਕੀਤੀ ਕਿ ਧਰਮ ਜਾਤ ਪਾਤ ਦੇ ਨਾਂ ਦੇ ਉੱਤੇ ਇਹਨਾਂ ਨੂੰ ਵੰਡ ਕੇ ਬਾਈਫਰਕੇਸ਼ਨ ਕੀਤੀ ਜਾਵੇ, ਵੋਟ ਨੂੰ ਪੋਲਰਾਈਜ਼ ਕੀਤਾ ਜਾਵੇ, ਪਰ ਤਰਨਤਾਰਨ ਦੇ ਲੋਕ ਭਾਵੇਂ ਸਿੱਖ ਬਹੁਲਤਾ ਦਾ ਇਲਾਕਾ ਹੈ, ਪਰ ਉਹ ਇਸ ਪਾਸੇ ਟਿਲਟ ਨਹੀਂ ਹੋਏ। ਮੈਂ ਸਮਝਦਾ ਇਹਦਾ ਬਹੁਤ ਵੱਡਾ ਅਸਰ ਆਉਣ ਵਾਲੀ ਰਾਜਨੀਤੀ 'ਤੇ ਪਊਗਾ। ਮੈਂ ਵਧਾਈ ਵੀ ਦਿੰਦਾ ਸਮੁੱਚੇ ਪੰਜਾਬ ਦੇ ਵਲੰਟੀਅਰ ਨੂੰ ਔਰ ਬਠਿੰਡੇ ਦੇ ਵਲੰਟੀਅਰ ਨੂੰ, ਔਰ ਆਸ ਵੀ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਸੇ ਤਰ੍ਹਾਂ ਕੰਮ ਕਰਨਗੇ।
ਸੀਐਮ ਸਾਹਿਬ ਨੇ ਵੀ ਧੰਨਵਾਦ ਕੀਤਾ ਹੈਗਾ ਵਰਕਰਾਂ ਦਾ, ਪੂਰੇ ਪੰਜਾਬ ਭਰ ਦੇ ਐਮਐਲਏ ਦਾ।
ਆ ਸੀਐਮ ਸਾਹਿਬ ਜੀ ਸਾਡੇ ਮੁਖੀ ਨੇ, ਉਹ ਉੱਥੇ ਕੰਪੇਨ ਜਿਹੜੀ ਚਲਾ ਰਹੇ ਸੀਗੇ, ਉਹ ਉਸ ਨੂੰ ਬਹੁਤ ਥੱਲੇ ਤੱਕ ਲੈ ਕੇ ਜਾ ਰਹੇ ਸੀ, ਵਲੰਟੀਅਰ ਉਹਨਾਂ ਦੇ ਨਾਲ ਸੀ। ਤੇ ਜਿਹੜਾ ਜਰਨੈਲ ਹੈ, ਉਹ ਹਮੇਸ਼ਾ ਹੀ ਆਪਦੇ ਥੱਲੇ ਜਿਹੜੇ ਫੌਜ ਲੜਦੀ ਹੈ ਉਹਨੂੰ।